ਖੁਸ਼ਖਬਰੀ, ਖੁਸ਼ਖਬਰੀ, ਬੱਕਰੀ ਪਾਲਕਾਂ ਵਾਸਤੇ ਖੁਸ਼ਖਬਰੀ। ਜਿਹੜੀ ਬਈ NLM ਦੀ ਯੋਜਨਾ, ਜਿਹਦੇ ਵਿੱਚ 50% ਸਬਸਿਡੀ ਸੀ, 20 ਲੱਖ ਤੋਂ ਲੈ ਕੇ 1 ਕਰੋੜ ਦਾ ਲੋਨ ਹੁੰਦਾ ਸੀਗਾ ਤੇ 50 ਲੱਖ ਸਬਸਿਡੀ ਹੁੰਦੀ ਸੀਗੀ, ਉਹ ਬਈ ਸਾਰੀ ਇੰਡੀਆ ਦੇ ਵਿੱਚ ਹੋ ਰਹੀ ਸੀ, ਇਕੱਲੇ ਪੰਜਾਬ ਨੂੰ ਛੱਡ ਰਹੀ ਸੀ, ਕਿਉਂਕਿ ਸੈਂਟਰ ਗੌਰਮੈਂਟ ਦੀ ਸਕੀਮ ਸੀਗੀ ਤੇ ਪੰਜਾਬ ਨਾਲ ਵਿਤਕਰਾ ਹੋ ਰਿਹਾ ਸੀ। ਤੇ ਆਪਣੇ 92 MLA ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਆਪਣੇ ਪਸ਼ੂ ਪਾਲਣ ਜਿਹੜਾ ਐਨੀਮਲ ਹਸਬੈਂਡਰੀ ਹੈ ਤੇ ਯੂਨੀਵਰਸਿਟੀਆਂ ਦੀ ਮਿਹਨਤ ਸਦਕਾ ਸਾਰਿਆਂ ਨੇ ਏਕਾ ਕਰਕੇ ਇੰਨਾ ਜ਼ੋਰ ਲਾਇਆ ਕਿ ਬਾਈ ਜੀ ਜਿਹੜੀ ਤੁੰਗ ਵਾਲੀ ਮੰਡੀ ਲੱਗਦੀ ਸੀ ਉਹ ਬੰਦ ਕਰ ਦਿੱਤੀ। ਕਿਉਂ ਕਰ ਦਿੱਤੀ? ਕਹਿੰਦੇ ਇੱਥੇ ਜਿਹੜੇ ਵਿਹਲੜ ਸੀ, ਨਸ਼ੇੜੀ ਸੀ, ਜਾ ਕੇ ਬੱਕਰੀਆਂ ਰੱਖਦੇ ਸੀ, ਉੱਥੇ ਵੇਚਦੇ ਸੀ, 30-30, 40-40 ਹਜ਼ਾਰ ਰੁਪਈਆ ਇੱਕ ਬੱਕਰੀ ਦਾ ਵੱਟ ਕੇ ਲਿਆਉਂਦੇ ਸੀ। ਤੇ ਜਿਹੜੀਆਂ ਸਾਡੀਆਂ ਰੈਲੀਆਂ ਤੇ ਕੌਣ ਜਾਊਗਾ? ਸਾਡੇ ਜਿਹੜੇ 2-2 ਰੁਪਈਏ ਅਸੀਂ ਕਣਕ ਦਾਲ ਦਿੰਦੇ, ਉਹਨਾਂ ਦੇ ਪਿੱਛੇ ਕੌਣ ਲੱਗੂਗਾ ਬਾਈ ਜੀ? ਉੱਥੇ ਵਿਹਲੜ ਲੋਕ, ਜਿਹੜੇ ਨਸ਼ੇੜੀ ਵਿਹਲੜ ਲੋਕ ਪਹਿਲਾਂ ਨਸ਼ਾ ਕਰਦੇ ਸੀ, ਉੱਥੇ ਚਾਹ ਦੇ ਅੱਡੇ ਲਾਏ ਸੀਗੇ, ਜੂਸ ਦੀ ਰੇਹੜੀ ਲਾਈ ਸੀ, 2-2, 3-3 ਹਜ਼ਾਰ ਰੁਪਈਆ ਬਾਈ ਜੇਬ 'ਚ ਪਾ ਕੇ ਲਿਆਉਂਦੇ ਸੀਗੇ ਬਾਈ ਜੀ। ਉਹਨਾਂ ਨੂੰ ਵੀ ਬਾਈ ਉਹ ਕਰ ਦਿੱਤਾ ਸਰਕਾਰ ਨੇ, ਸਖਤ ਕਾਨੂੰਨ ਬਾਈ ਕੀਤਾ ਇਹਨਾਂ ਤੇ, ਠੀਕ ਹੈ। ਤੇ ਬੱਕਰੀਆਂ ਜਿਹੜੀਆਂ ਬਾਈ ਪੰਜਾਬ ਦੀ ਆ ਬੀਟਲ ਬੱਕਰੀ ਸੀਗੀ, ਜਿਹੜੀ ਕਿ ਦੁਨੀਆ ਦੀ ਸਭ ਤੋਂ ਵੱਡੀ ਬੱਕਰੀ ਆ, ਸਭ ਤੋਂ ਵੱਧ ਦੁੱਧ ਦੇਣ ਵਾਲੀ ਬੱਕਰੀ ਆ, ਇਹਨੂੰ ਇੰਡੀਆ ਦੇ ਬਾਈ ਜਿਹੜੇ ਬਿਹਾਰੀ, MP, Maharashtra, ਸਾਰੇ ਬੰਗਲਾਦੇਸ਼, ਹੋਰ ਵੀ ਇਹ ਬੀਟਲ ਦੀ ਇੰਨੀ ਡਿਮਾਂਡ ਸੀ, ਉਹ ਪੰਜਾਬ 'ਚ ਆਉਂਦੇ ਸੀਗੇ, ਗੰਦ ਪਾਉਂਦੇ ਸੀ, ਪੈਸਾ ਸਿੱਟ ਜਾਂਦੇ ਸੀ ਤੇ ਮਾਲ ਲੈ ਜਾਂਦੇ। ਆਪਣੀ ਬਰੀਡ ਬਾਹਰ ਨਾ ਜਾਵੇ, ਬਾਰਡਰ ਸੀਲ ਕਰਤੇ ਆ ਤੇ ਇਹ ਬਰੀਡ ਹੁਣ ਪੰਜਾਬ 'ਚ ਹੀ ਰਹੂਗੀ, ਇਹਨੂੰ ਕੋਈ ਖਰੀਦੂਗਾ ਨਹੀਂ। ਜਿਹੜੀ 30,000 ਦੀ ਬੱਕਰੀ ਆ, ਉਹ 10,000 ਦੀ ਵਿਕੂਗੀ, ਠੀਕ ਹੈ ਜੀ। ਬਹੁਤ ਵਧੀਆ ਸਰਕਾਰ ਦਾ ਬਾਈ ਫੈਸਲਾ, ਪਤਾ ਨਹੀਂ ਕਿਹੜੇ ਠੇਕੇਦਾਰ ਪਿੱਛੇ ਲੱਗ ਕੇ ਬਾਈ ਸਟੈਪ ਚੱਕਿਆ। ਤੇ ਜਿਹੜੇ ਬਾਈ ਹਰੇਕ ਪਿੰਡ ਦੇ ਵਿੱਚ ਵਿੱਚ ਪੰਜ ਪੰਜ ਬੱਕਰੀਆਂ ਵਾਲੇ ਸੀਗੇ, ਜਿਹੜਿਆਂ ਨੇ ਬਈ ਕੱਚਿਆਂ ਤੋਂ ਪੱਕੇ ਘਰ ਬਣਾ ਲਏ ਸੀਗੇ, ਉਹ ਹੁਣ ਵੋਟ ਆਮ ਆਦਮੀ ਪਾਰਟੀ ਨੂੰ ਪਾਉਣਗੇ, ਕਿਉਂਕਿ ਐਡਾ ਇਤਿਹਾਸਕ ਫੈਸਲਾ ਅੱਜ ਤਾਈਂ ਨਹੀਂ ਲਿਆ ਗਿਆ ਬਈ। ਇਹ ਅਕਾਲੀ ਦਲ ਦੇ ਇਹ ਨਜਾਇਜ਼ ਚੱਲਦੀ ਆ ਰਹੀ ਸੀਗੀ ਮੰਡੀ, ਇਹਦਾ ਕੋਈ ਉਹ ਨਹੀਂ ਸੀ ਕਾਨੂੰਨ ਦੇ ਤੌਰ ਤੇ, ਕਿਉਂਕਿ ਜਿਹੜਾ ਠੇਕੇਦਾਰ ਹੁੰਦਾ ਉਹਨੇ ਬਈ ਸਾਰਾ ਠੇਕਾ ਮਾਰਿਆ ਹੁੰਦਾ। ਜਿਵੇਂ ਡੱਬਵਾਲੀ ਮੰਡੀ ਲੱਗਦੀ ਆ ਬਈ, 1300-1300 ਰੁਪਈਆ, 500-500 ਰੁਪਈਆ, ਹੋਰ ਪਤਾ ਨਹੀਂ ਕੀ ਕੁਛ ਬਈ ਵੱਟੀ ਦਾ, ਠੀਕ ਹੈ। ਇਹ ਮੰਡੀ ਬਈ ਬੰਦ ਕਰਤੀ ਤੇ ਕੱਲ੍ਹ ਵੀਰਵਾਰ ਸੀਗੀ ਤੇ ਉੱਥੋਂ ਬਈ ਸਾਰੇ ਨਿਰਾਸ਼ਾ ਆਪਦੀਆਂ ਗੱਡੀਆਂ ਵਾਪਸ ਲੈ ਕੇ। ਹੁਣ ਬਈ ਲੋਕ ਵਿਹਲੇ ਵਧੀਆ ਘਰੇ ਰਹਿਣਗੇ, ਐਵੇਂ ਬੱਕਰੀਆਂ ਦੀਆਂ ਪੂਛਾਂ ਨਹੀਂ ਮਰੋੜਨਗੇ, ਕੋਈ ਮੀਂਗਣਾਂ 'ਚ ਮੱਥਾ ਨਹੀਂ ਮਾਰੂਗਾ। ਬਹੁਤ ਵਧੀਆ ਇਤਿਹਾਸਕ ਫੈਸਲਾ ਬਾਈ ਜੀ ਇਹ ਸਰਕਾਰ ਦਾ। ਤੇ ਉਹਨੂੰ ਵੀ ਬਾਈ ਪੰਜਾਬ ਸਰਕਾਰ ਨੇ ਸਿੱਧਾ ਕਹਿਤਾ ਸੈਂਟਰ ਗੌਰਮੈਂਟ ਨੂੰ, ਬਾਈ ਤੁਸੀਂ ਜੇ ਸਾਨੂੰ 50% ਸਬਸਿਡੀ ਨਹੀਂ ਦਿੰਦੇ, ਉਹ ਸੈਂਟਰ ਗੌਰਮੈਂਟ ਕਹਿੰਦੀ ਅਸੀਂ ਤਾਂ ਦਿੰਦੇ ਹਾਂ ਬਈ, ਤੁਸੀਂ ਨਹੀਂ ਲੈਂਦੇ, ਪਤਾ ਨਹੀਂ ਕੀ ਕਰੀ ਜਾਂਦੇ। ਬੈਂਕਾਂ ਦੇ ਵਿੱਚ ਕੋਈ ਤੁਹਾਡਾ ਦਬਦਬਾ ਹੈ ਨਹੀਂ ਸਰਕਾਰ ਦਾ, ਨਾ ਕੋਈ ਤੁਹਾਡੇ ਅਫਸਰ ਮੰਨਦੇ ਆ, ਤੇ ਉਹ ਸਬਸਿਡੀ ਦਾ ਕੀ ਦੇਣੀ ਸੀ ਬਾਈ। ਜਿੰਨੀਆਂ ਹੁਣ ਪੰਜਾਬ ਦੇ ਵਿੱਚ ਮੰਡੀਆਂ ਹੈਗੀਆਂ ਉਹ ਬੰਦ ਕੀਤੀਆਂ ਜਾਣਗੀਆਂ। ਸ਼ਾਇਦ ਇਹ ਸਰਕਾਰੀ ਮੰਡੀ ਚਲਾਉਣ, ਪਰ ਉਹ ਚੱਲਣੀ ਨਹੀਂ, ਕਿਉਂਕਿ ਬਈ ਉੱਥੇ